ਸਤਿ ਸ੍ਰੀ ਅਕਾਲ ਕਿਸਾਨ ਵੀਰੋ। ਅੱਜ ਪਿੰਡ ਕਪੂਰੇ, ਜ਼ਿਲ੍ਹਾ ਮੋਗਾ ਦੇ ਵਿੱਚ ਆਏ ਹੋਏ ਆ। ਇੱਥੇ ਅਸੀਂ ਕਿਸਾਨਾਂ ਨੂੰ ਕਹਿੰਦੇ ਆ ਕਿ ਕਿਸਾਨ ਵੀਰੋ, ਝੋਨੇ ਵਿੱਚ ਪਾਣੀ ਸੁਕਾ ਸੁਕਾ ਕੇ ਲਾਓ, ਕਿਉਂਕਿ ਪਾਣੀ ਬਹੁਤ ਧਰਤੀ ਦੇ ਥੱਲੇ ਜਾ ਰਿਹਾ ਹੈਗਾ, ਮੁੱਕ ਰਿਹਾ ਹੈਗਾ। ਤੇ ਪਾਣੀ ਬਚਾਉਣ ਦੀ ਖਾਤਰ, ਝੋਨੇ ਦਾ ਝਾੜ ਵਧਾਉਣ ਦੀ ਖਾਤਰ ਤੇ ਕੀੜਾ ਨਾ ਆਵੇ, ਉੱਲੀਆਂ ਨਾ ਪੈਣ, ਤਾਂ ਪਾਣੀ ਸੁਕਾ ਸੁਕਾ ਕੇ ਲਾਉਣ ਨੂੰ ਕਹਿ ਰਹੇ ਆ। ਪਰ ਕਿਸਾਨਾਂ ਦੀਆਂ ਕੁਝ ਆਪਦੀਆਂ ਵੀ ਜਿਹੜੀਆਂ ਦਿੱਕਤਾਂ ਹੈਗੀਆਂ, ਉਹ ਆਓ ਆਪਾਂ ਜਗਤਾਰ ਸਿੰਘ ਜੀ ਨਾਲ ਗੱਲਬਾਤ ਕਰਦੇ ਆਂ ਕਿ ਉਹਨਾਂ ਨੂੰ ਹੋਰ ਕੀ ਦਿੱਕਤਾਂ ਆ ਰਹੀਆਂ। ਜਗਤਾਰ ਸਿੰਘ ਜੀ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ। ਹੈਲੋ, ਸਤਿ ਸ਼੍ਰੀ ਅਕਾਲ ਜੀ। ਮੇਰਾ ਨਾਮ ਜਗਤਾਰ ਸਿੰਘ ਆ, ਪਿੰਡ ਕਪੂਰੇ ਆ। ਤੇ ਸਾਡਾ ਜੀ ਵੀ ਬਹੁਤ ਕਰਦਾ ਵੀ ਪਾਣੀ ਸੁਕਾ ਸੁਕਾ ਕੇ ਲਾਈਏ, ਤੇ ਪਰ ਜੋ ਹੱਲ ਚੂਹਾ ਸਾਨੂੰ ਬਹੁਤ ਜ਼ਿਆਦਾ ਤੰਗ ਕਰ ਰਿਹਾ ਵਾ। ਆਹ ਦੇਖੋ, ਥਾਂ ਥਾਂ ਤੇ ਕੱਟਿਆ। ਜਦੋਂ ਅਸੀਂ ਪਾਣੀ ਸੁਕਾ ਸੁਕਾ ਕੇ ਲਾਉਣੇ ਆ ਤੇ ਇੰਨਾ ਜ਼ਿਆਦਾ ਨੁਕਸਾਨ ਕਰ ਰਿਹਾ। ਇਹਨੂੰ ਦਵਾਈਆਂ ਪਾ ਪਾ ਕੇ ਵੀ ਅਸੀਂ ਬਹੁਤ ਥੱਕ ਗਏ ਆ, ਪਰ ਨੁਕਸਾਨ ਨਹੀਂ ਕਰਨੋਂ ਹਟ ਰਿਹਾ ਗਾ। ਕਿਸੇ ਵੀ ਤਰ੍ਹਾਂ ਦੀ ਕੋਈ ਇਹੋ ਜਿਹੀ ਦਵਾਈ ਨਹੀਂ ਛੱਡੀ ਗਈ ਜਿਹੜੀ ਪਾਉਣ ਵੱਲੋਂ, ਪਰ ਦਵਾਈ ਵੀ ਨਹੀਂ ਖਾ ਰਹੀ ਹੁਣ ਇਹ। ਤੇ ਇਸੇ ਕਰਕੇ ਪਾਣੀ ਸਾਡਾ ਸੁਕਾਉਣ ਨੂੰ ਜੀ ਨਹੀਂ ਕਰਦਾ ਗਾ ਵੀ ਅਸੀਂ ਪਾਣੀ ਸੁਕਾਈਏ। ਤੇ ਵੀਰੋ ਮੇਰਿਓ, ਇਹਦਾ ਹੱਲ ਕੋਈ ਦੱਸੋ ਹਰ ਕੋਈ ਵੀ ਕਿਵੇਂ ਹੱਲ ਕੀਤਾ ਜਾਵੇ ਇਹਦਾ ਕੋਈ।
ਦੋਸਤੋ, ਤੁਹਾਨੂੰ ਬਾਈ ਜੀ ਨੇ ਸਾਰੀ ਗੱਲ ਦੱਸ ਦਿੱਤੀ ਆ। ਆਹ ਬਾਈ ਦੇ ਹੱਥ ਵਿੱਚ ਵੇਖੋ ਕਿੰਨੇ ਡੱਕਰੇ ਦਿਸ ਰਹੇ ਆ ਤੁਹਾਨੂੰ। ਚੂਹੇ ਨੇ ਇੰਨਾ ਕੁਤਰਤਾ, ਲੈ ਦੇਖੋ, ਥਾਂ ਥਾਂ ਤੇ ਕੁਤਰਿਆ ਪਿਆ। ਇਹਨਾਂ ਨੇ ਪਾਣੀ ਸੁਕਾ ਕੇ ਲਾਉਣ ਦੀ ਕੋਸ਼ਿਸ਼ ਕੀਤੀ ਸੀਗੀ। ਆਹ ਦੇਖੋ ਜੀ, ਹਾਂ ਦੇਖੋ ਸਾਰੇ ਆਹ ਚੀਜ਼ ਲੈ, ਆਹ ਕੁਤਰਿਆ ਪਿਆ। ਕੁਛ ਤਾਂ ਬਾਈ ਨੇ ਚਲੋ ਡੱਕੇ ਚੱਕ ਲਏ ਆ। ਆਹ ਸਾਰਾ ਜੀ ਚੂਹਾ ਕਰੀ ਜਾਂਦਾ। ਤਾਂ ਮੈਂ ਕਿਸਾਨ ਵੀਰਾਂ ਨੂੰ ਜਾਂ ਹੋਰ ਮਾਹਰਾਂ ਨੂੰ, ਖੇਤੀ ਮਾਹਰਾਂ ਨੂੰ ਬੇਨਤੀ ਕਰਦਾ ਕਿ ਚੂਹੇ ਦਾ ਹੱਲ ਜ਼ਰੂਰ ਦੱਸਿਆ ਜਾਵੇ, ਤਾਂ ਕਿ ਕਿਸਾਨ ਆਪਣੀਆਂ ਗੱਲਾਂ ਨਾਲ ਸਹਿਮਤ ਹੋ ਕੇ ਉਹ ਵੀ ਪਾਣੀ ਘੱਟ ਲਾਉਣ ਦੀ ਕੋਸ਼ਿਸ਼ ਕਰੇ। ਤਾਂ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ, ਲਾਈਕ ਕਰੋ ਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰੋ। ਧੰਨਵਾਦ ਜੀ, ਸ਼ੁਕਰੀਆ।